ਚਲੋ, ਚਰਚਾ ਤਾਂ ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਲਏ ਫੈਸਲੇ ਦੀ, ਸੁਣਾਏ ਫੈਸਲੇ ਦੀ, ਕੀਤੀ ਪ੍ਰੈਸ ਕਾਨਫਰੰਸ ਦੀ ਖੂਬ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕ ਆਦੇਸ਼ ਜਾਰੀ ਕੀਤਾ, ਮੀਡੀਆ 'ਚ ਬਿਆਨ ਦਿੱਤਾ ਹੈ, ਪ੍ਰੈਸ ਕਾਨਫਰੰਸ ਹੋਈ ਹੈ ਨਾ। ਉਹਨਾਂ ਨੇ ਕਿਹਾ ਵੀ ਕਿ ਤਖਤ ਸ੍ਰੀ ਪਟਨਾ ਸਾਹਿਬ ਵਾਲਾ ਮਸਲਾ ਸੁਲਝਾ ਲਿਆ ਗਿਆ। ਜਿਹੜਾ ਟਕਰਾਅ ਦੋ ਤਖਤਾਂ ਵਿਚਾਲੇ ਪੈਦਾ ਹੋ ਗਿਆ ਸੀ, ਉਸ ਨੂੰ ਅਮਨ ਸ਼ਾਂਤੀ ਦੇ ਨਾਲ, ਸੂਝ-ਬੂਝ ਨਾਲ ਸਮੇਟ ਲਿਆ ਗਿਆ। ਜਿਹੜੇ ਫੈਸਲੇ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਤੋਂ ਸੁਣਾਏ ਗਏ ਸੀ ਉੱਥੋਂ ਦੀ ਪੰਜ ਪਿਆਰਿਆਂ ਦੀ ਬੈਠਕ ਤੋਂ ਬਾਅਦ ਕਿ ਵੀ ਅਸੀਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ, ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਤਨਖਾਹੀਆ ਕਰਾਰ ਦਿੰਦੇ ਹਾਂ, ਸੁਖਬੀਰ ਬਾਦਲ ਨੂੰ ਤਲਬ ਕਰਦੇ ਹਾਂ, ਫਿਰ ਸੁਖਬੀਰ ਬਾਦਲ ਨਹੀਂ ਆਏ ਤੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੰਦੇ ਹਾਂ। ਇਹ ਸਭ ਦੇ ਦਰਮਿਆਨ ਇੱਧਰੋਂ ਪੰਜ ਪਿਆਰਿਆਂ ਦੇ ਹੁਕਮ, ਉੱਧਰੋਂ ਹੁਕਮ, ਉਹ ਲਗਾਤਾਰ ਜਾਰੀ ਸੀ। ਉਹ ਸਾਰੇ ਜੋ ਫੈਸਲੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਲੰਘੇ ਦਿਨਾਂ 'ਚ ਲਏ ਸੀ, ਉਹ ਸਾਰੇ ਫੈਸਲੇ ਵਾਪਸ ਲੈ ਲਏ ਗਏ ਨੇ। ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਮੀਡੀਆ ਦੇ ਨਾਲ ਕੀਤੀ ਗੱਲਬਾਤ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ। ਤੇ ਉਹ ਕਹਿੰਦੇ ਕਿ ਇਸ ਤੋਂ ਬਾਅਦ ਉਹਨਾਂ ਦੀ ਖਿਮਾ ਜਾਚਨਾ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਗਏ, ਜਿਸ 'ਚ ਉਹਨਾਂ ਨੇ ਕਿਹਾ ਕਿ ਤਖਤਾਂ ਚੋਂ ਸਰਬੋਤਮ ਤਖਤ ਸਾਡਾ ਸ੍ਰੀ ਅਕਾਲ ਤਖਤ ਸਾਹਿਬ, ਅਸੀਂ, ਸਾਡੀ ਕਮੇਟੀ, ਸਾਰੇ ਅਸੀਂ ਸਮਰਪਿਤ ਹਾਂ, ਅਸੀਂ ਉਸ ਨੂੰ ਆਪਣਾ ਸਰਵਉੱਚ ਮੰਨਦੇ ਹਾਂ। ਇਸ ਲਈ ਅਸੀਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਮਤਲਬ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਔਰ ਕਾਰਜਕਾਰੀ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਤੱਕ ਇਹ ਖਿਮਾ ਜਾਚਨਾ ਵੀ ਪਹੁੰਚਾਉਂਦੇ ਹਾਂ ਕਿ ਜੋ ਇਹ ਘਟਨਾਕ੍ਰਮ ਵਾਪਰੀ ਉਹਦੇ ਲਈ ਖਿਮਾ, ਇਹ ਸਾਰੇ ਮਸਲੇ ਨੂੰ ਹੁਣ ਖਤਮ ਸਮਝਿਆ ਜਾਵੇ। ਸੋ ਇਸੇ ਰੂਪ ਦੇ ਵਿੱਚ ਫਿਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਜਥੇਦਾਰ ਰਣਜੀਤ ਸਿੰਘ ਗੌਹਰ ਵਾਲੇ ਮਾਮਲੇ ਦੇ ਵਿੱਚ ਇੱਕ ਆਦੇਸ਼ ਜਾਰੀ ਕੀਤਾ ਹੈ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨੂੰ ਕਿ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਜਥੇਦਾਰ ਰਣਜੀਤ ਸਿੰਘ ਗੌਹਰ ਦੇ ਮਾਮਲੇ ਦੇ ਵਿੱਚ ਸਾਰਾ ਕੁਝ ਸਮੇਟੇ, ਸੰਭਾਲੇ, ਉਸ ਦਾ ਮਸਲਾ ਹੱਲ ਕਰੇ ਤੇ ਉਹਨਾਂ ਦੀ ਬਣਦੀ ਅਦਾਇਗੀ ਜੋ ਕੋਈ ਰਹਿੰਦੀ ਹੈ ਉਹਨਾਂ ਦੀ ਸੇਵਾ ਕਾਲ ਦੀ, ਉਹਨਾਂ ਨੂੰ ਅਦਾ ਕਰੇ। ਸੋ ਇਹਦੇ ਨਾਲ ਦੋ ਪਹਿਲੂ ਸਪਸ਼ਟ ਹੋ ਗਏ ਕਿ ਬੇਸ਼ੱਕ ਜਥੇਦਾਰ ਗੜਗੱਜ ਹੋਰਾਂ ਦੇ ਹੁਕਮਾਂ ਅਨੁਸਾਰ ਉੱਥੇ ਵਾਲੀ ਕਮੇਟੀ ਵੀ ਉਹਨਾਂ ਨੂੰ ਲਾਈ ਹੋਈ ਤਨਖਾਹ ਵਾਪਸ ਲੈ ਲਵੇ ਤੇ ਉਹਨਾਂ ਦੇ ਜਿਹੜਾ ਮਸਲਾ ਹੈ ਉਹ ਸਾਰਾ ਆਮਦਨੀ ਵਾਲਾ ਜਾਂ ਅਦਾਇਗੀ ਵਾਲਾ, ਤਨਖਾਹ ਭੱਤਿਆਂ ਵਾਲਾ, ਉਹ ਸਾਰਾ ਸਮੇਟ ਲਵੇ, ਪਰ ਉਹਨਾਂ ਨੂੰ ਅਹੁਦਾ ਨਹੀਂ ਨਿਵਾਜਿਆ ਜਾਊਗਾ। ਇਹ ਵੀ ਸਮਝੌਤੇ ਦਾ ਹਿੱਸਾ। ਮਤਲਬ ਬੇਸ਼ੱਕ ਇਹ ਤਖਤਾਂ 'ਚ ਟਕਰਾਅ ਸ਼ੁਰੂ ਹੋ ਗਿਆ ਸੀ, ਕਮੇਟੀਆਂ 'ਚ ਟਕਰਾਅ ਸ਼ੁਰੂ ਹੋ ਗਿਆ ਸੀ, ਹੁਕਮਨਾਮਿਆਂ ਦਾ ਟਕਰਾਅ ਸ਼ੁਰੂ ਹੋ ਗਿਆ ਸੀ, ਉਹਦੇ ਵਿੱਚੋਂ ਜਥੇਦਾਰ ਗੜਗੱਜ ਹੋਰਾਂ ਦੇ ਹਵਾਲੇ ਨਾਲ ਅਜੇ ਸੁਨੇਹਾ ਕੌਮ ਦੇ ਨਾਂ ਦਿੱਤਾ ਗਿਆ ਕਿ ਮਾਮਲਾ ਸੁਲਝ ਗਿਆ। ਸ਼ੁਭ ਸੰਕੇਤ ਹੈ, ਚੰਗੀ ਗੱਲ ਹੈ।
ਪਰ ਇਹ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਜਥੇਦਾਰ ਰਣਜੀਤ ਸਿੰਘ ਗੌਹਰ ਹੋਰੀਂ ਜਿਵੇਂ ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲ ਰਹੇ ਸੀ, ਬਾਦਲਾਂ ਦੀ ਧਿਰ ਬਣ ਰਹੇ ਸੀ, ਇਸ ਲਈ ਕਹਿੰਦੇ ਉਹਨਾਂ ਦੇ ਬਚਾਅ ਦੇ ਵਿੱਚ ਵੀ ਇਹ ਰੋਲ ਨਿਭਾਇਆ ਗਿਆ, ਉਹ ਹੁਣ ਵੀ ਤੱਕ ਵੀ ਜਾਰੀ ਹੈ। ਪਰ ਜਥੇਦਾਰ ਗੜਗੱਜ ਹੋਰਾਂ ਨੇ ਨਾਲ ਹੀ ਰਣਜੀਤ ਸਿੰਘ ਗੌਹਰ ਨੂੰ ਵੀ ਹੁਕਮ ਜਾਰੀ ਕਰਤਾ ਕਿ ਜੇ ਮੀਡੀਆ 'ਚ ਆ ਕੇ ਕੋਈ ਗੱਲਬਾਤ ਕੀਤੀ ਦੇਖ ਲਓ, ਤੁਸੀਂ ਮੀਡੀਆ 'ਚ ਨਹੀਂ ਹੁਣ ਬੋਲਣਾ। ਸੋ ਉਹਨਾਂ ਨੂੰ ਇਹ ਵੀ ਹੁਕਮ ਜਾਰੀ ਹੋਇਆ। ਪਰ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਇਹ ਸਾਰੀ ਕਾਰਜਵਿਧਾ ਜੋ ਪਹਿਲੇ ਦਿਨ ਤੋਂ ਟਕਰਾਅ ਪੈਦਾ ਹੋਇਆ, ਉਹ ਤੋਂ ਬਾਅਦ ਇੱਧਰੋਂ ਕਮੇਟੀ ਗਈ, ਉੱਧਰੋਂ ਰੁਕ ਕੇ ਆਏ, ਵਿਚਾਲੇ ਰਾਬਤਾ ਹੁੰਦਾ ਰਿਹਾ। ਆਪਾਂ ਲੰਘੇ ਦਿਨ ਵੀ ਗੱਲ ਕਰਕੇ ਹਟੇ ਕਿ ਲਗਭਗ ਮਾਮਲਾ ਬਿਲਕੁਲ ਨੇੜੇ ਲੱਗ ਗਿਆ ਸੀ, ਪਰ ਫਿਰ ਕੌਣ ਖੜੌਤ ਲੈ ਕੇ ਆਇਆ, ਕਿਹਨੇ ਉਹਦੇ ਵਿੱਚ ਰੁਕਾਵਟ ਪਾਈ ਕਿ ਉਹ ਫਿਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀਗਾ। ਸੋ ਇਸ ਤੋਂ ਬਾਅਦ ਹੁਣ ਇਹ ਮਾਮਲਾ ਸੁਲਝ ਗਿਆ। ਇਹਦੇ ਲਈ ਸਾਰੀ ਤਨਦੇਹੀ ਨਾਲ ਜਿਹਨੇ ਰੋਲ ਨਿਭਾਇਆ ਉਹ ਨੇ ਜੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਸੋ ਇਹ ਮਾਮਲਾ ਜੇ ਤਖਤਾਂ ਦੇ ਵਿਚਾਲੇ ਟਕਰਾਅ ਦਾ, ਹੁਕਮਨਾਮਿਆਂ ਦੇ ਟਕਰਾਅ ਦਾ ਜੇ ਮਸਲਾ ਸੁਲਝਿਆ, ਤਾਂ ਇਹਦੇ ਵਿੱਚ ਕਹਿੰਦੇ ਐਸਜੀਪੀਸੀ ਦੇ ਪ੍ਰਧਾਨ ਦਾ ਰੋਲ ਬਹੁਤ ਉਸਾਰੂ ਰਿਹਾ। ਸੋ ਇਸ ਲਈ ਇਹ ਮਾਮਲਾ ਹੱਲ ਹੋਇਆ।